solar ਬਾਰੇ ਕੰਪਲੀਟ ਜਾਣਕਾਰੀ ਇਸ ਵੀਡੀਓ 'ਚ ਦਿੱਤੀ ਜਾਊਗੀ ਜੀ। ਅਤੇ ਸਾਰੇ ਜਣੇ ਜਿਹੜੇ ਜਿਹੜੇ ਬੰਦੇ solar ਲਵਾਉਣ ਦੇ ਚਾਹਵਾਨ ਆ ਜਾਂ ਕਿਸੇ ਦੇ ਲੱਗਿਆ ਹੋਇਆ ਕੋਈ ਅਧੂਰੀ ਜਾਣਕਾਰੀ ਉਹ ਕਿਸੇ ਬੰਦੇ ਕੋਲੇ ਜਾਂ ਕਿਸੇ ਨੇ ਲਵਾਉਣਾ ਗਾ ਜਾਂ ਲਵਾਉਣ ਬਾਰੇ ਸੋਚਦਾ, ਉਹ ਬੰਦਾ ਇਹ ਵੀਡੀਓ ਵੇਖ ਸਕਦਾ, ਚੈੱਕ ਕਰ ਸਕਦਾ ਅਤੇ ਜੇ ਮੈਂ ਕੁਛ ਗਲਤ ਬੋਲਦਾ ਤਾਂ ਉਹਦੇ ਬਾਰੇ ਵੀ ਮੈਨੂੰ ਦੱਸ ਸਕਦਾ। ਪਹਿਲੀ ਗੱਲ ਵੀ solar ਕਿੰਨੇ ਕਿਲੋ ਵਾਟ ਦਾ ਲਵਾਉਣਾ, ਤੁਹਾਡੇ ਕਿੰਨੇ ਫੁੱਟ 'ਤੇ ਪਾਣੀ ਆ, ਕਿੰਨੇ ਕਿੰਨੇ ਐਚ ਪੀ ਦੀਆਂ ਮੋਟਰਾਂ ਤੁਹਾਡੇ ਚੱਲਦੀਆਂ ਗੀਆਂ ਅਤੇ ਪਾਣੀ ਕਿੰਨਾ ਡੂੰਘਾ, ਇਹ ਸਾਰੀਆਂ ਗੱਲਾਂ ਮੈਟਰ ਕਰਦੀਆਂ ਤੁਹਾਡਾ solar ਸਿਸਟਮ ਲਵਾਉਣ 'ਤੇ। ਸਾਡੇ ਪਾਣੀ ਹੈਗਾ ਚਾਲੀ ਕੁ ਫੁੱਟ 'ਤੇ, ਚਾਲੀ, ਬਿਆਲੀ, ਪੰਤਾਲੀ, ਇੱਦੂ ਉੱਤੇ ਪਾਣੀ ਹੈ ਨਹੀਂ ਗਾ ਅਤੇ ਫਿਲਟਰ ਕਰਦੇ ਹਾਂ ਤਾਂ ਅਸੀਂ ਕਰ ਦਿੰਦੇ ਹਾਂ ਸੱਤਰ ਕੁ ਫੁੱਟ 'ਤੇ। ਅਤੇ ਸਾਡੇ solar ਤਿੰਨ ਐਚ ਪੀ ਦਾ ਅਤੇ ਪੰਜ ਐਚ ਪੀ ਦਾ ਇਹ ਆਮ ਚੱਲਦੇ ਆ। ਸਾਡਾ ਇਹਨਾਂ ਸੋਲਰਾਂ ਨਾਲ ਸਰ ਜਾਂਦਾ ਅਤੇ ਸਾਨੂੰ ਵੱਡੇ solar ਲਵਾਉਣ ਦੀ ਲੋੜ ਨਹੀਂ ਪੈਂਦੀ। ਸੋ ਮੈਨੂੰ ਇਹਨਾਂ ਦੋਵਾਂ ਬਾਰੇ ਜਾਣਕਾਰੀ ਹੈਗੀ ਆ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਅਤੇ ਤੁਹਾਨੂੰ ਸਾਰਿਆਂ ਨੂੰ ਮੈਂ ਇਹਦੇ ਬਾਰੇ ਦੱਸਦਾ। ਆਪਣੇ ਆਹ solar ਲੱਗਿਆ ਜੀ, ਇਹ solar ਅੱਧੇ ਪੈਨਲ ਜਿਹੜੇ ਮੂਹਰਲੇ ਪੰਜ ਪੈਨਲ ਆ ਇਹ ਹੈਗਾ ਲੁੱਬੀ ਕੰਪਨੀ ਦੇ ਅਤੇ ਪਿਛਲੇ ਪੰਜ ਪੈਨਲ ਹੈਗੇ ਜਿਹੜੇ ਇਹ ਹੈਗੇ ਆ ਵਰੀ ਕੰਪਨੀ ਦੇ। ਕਿਉਂਕਿ ਸਾਡਾ solar ਸੀਗਾ ਫਿੱਟ, ਊਈਂ ਰੇੜੇ ਜਿਹੇ 'ਤੇ ਫਿੱਟ ਕੀਤਾ ਸੀ ਤਾਂ ਡਾਇਰੈਕਸ਼ਨ ਚੇਂਜ ਵੀ ਕਰਦੇ ਸੀ ਅਸੀਂ, ਅਤੇ ਹਨੇਰੀ ਨੂਰੀ ਆਈ ਅਤੇ ਪਲਟ ਗਿਆ ਅਤੇ ਪੰਜ ਪੈਨਲ ਟੁੱਟ ਗਏ ਸੀ। ਉਹਦੇ ਵਿੱਚੋਂ ਪੰਜ ਪੈਨਲ ਟੁੱਟ ਗਏ ਅਤੇ ਪੰਜ ਅਸੀਂ ਵਰੀ ਦੇ ਲਾਤੇ ਸੀ। ਲੁੱਬੀ ਦਾ ਸਾਰਾ ਸੈੱਟ ਸੀਗਾ। ਅਤੇ ਇਹ ਇੱਕ ਪੈਨਲ ਹੈਗਾ ਤਿੰਨ ਸੌ ਅਤੇ ਪੈਂਤੀ ਕੁ ਵਾਟ ਦਾ, ਟੋਟਲ ਲੋਡ ਬਣ ਜਾਂਦਾ ਪੈਂਤੀ ਸੌ ਵਾਟ, ਮਤਲਬ ਤਿੰਨ ਕਿਲੋ ਵਾਟ ਮੰਨਦੇ ਆ ਇਹਨੂੰ। ਉਤਲਾ ਜਿਹੜਾ ਵਾਟ ਬਣਦਾ ਮਤਲਬ ਪੰਜ ਸੌ ਵਾਟ ਦੇ ਆਸੇ ਪਾਸੇ ਉਹ ਆਪਾਂ ਕੱਢ ਦਿੰਦੇ ਹੁੰਦੇ ਆ, ਉਹ ਵਾਧ ਘਾਟ ਦੇ ਵਿੱਚ ਹੀ ਆ ਜਾਂਦਾ ਵੀ ਕੋਈ ਪੈਨਲ ਵੱਧ ਦਿੰਦਾ ਲਾਈਟ, ਕੋਈ ਘੱਟ ਦਿੰਦਾ, ਉਸ ਚੀਜ਼ ਨੂੰ ਆਪਾਂ ਥੋੜ੍ਹਾ ਜਿਹਾ ਉਹਨੂੰ ਕਰ ਲੈਂਦੇ ਹਾਂ, ਜਸਟੀਫਾਈ ਕਰ ਲੈਂਦੇ ਹਾਂ। ਅਤੇ ਇਹਦੀ ਰੇ ਇਹਦੇ ਰੇਟ ਦੀ ਗੱਲ ਕਰਦੇ ਹਾਂ ਆਪਾਂ। ਰੇਟ ਜਦੋਂ ਅਸੀਂ ਲਵਾਇਆ ਸੀ ਉਦੋਂ ਕੰਪੀਟੀਸ਼ਨ ਹੈ ਨਹੀਂ ਸੀਗਾ, ਲੁੱਟ ਮੱਚੀ ਵੀ ਸੀ, ਅਤੇ ਉਦੋਂ ਤਾਂ ਅਸੀਂ ਇਹਨੂੰ ਲਵਾਇਆ ਸੀ ਇੱਕ ਲੱਖ ਅਤੇ ਪੈਂਤੀ ਹਜ਼ਾਰ 'ਚ ਇਹ solar ਨੂੰ, ਸਣੇ ਸਾਰਾ ਸੈੱਟ, ਸਣੇ ਸਕੰਜਾ, ਸਣੇ ਲੇਬਰ, ਸਣੇ moter, ਸਣੇ ਆਟੋ ਸੋਰੀ ਇਹਨਾਂ ਦਾ ਸਟਾਰਟਰ, ਇੱਕ ਲੱਖ ਅਤੇ ਪੈਂਤੀ ਹਜ਼ਾਰ ਰੁਪਈਆ ਦਿੱਤਾ ਸੀ। ਫਿਟਿੰਗ ਵੀ ਉਹਨਾਂ ਦੀ ਸੀ, ਉਹੀ ਕਰਕੇ ਗਏ ਸੀ। ਅਸੀਂ ਫਿਟਿੰਗ ਕਰਾਈ ਸੀ ਰੇਹੜੇ 'ਤੇ, ਘਰੇ ਲੈ ਕੇ ਜਾਂਦੇ ਸੀ, ਘਰੇ ਲੈ ਕੇ ਆਉਂਦੇ ਸੀ, ਚੋਰੀ ਦਾ ਡਰ ਹੁੰਦਾ ਸੀ। ਅਤੇ ਉਸ ਤੋਂ ਬਾਅਦ ਗੱਲ ਕਰ ਲੈਂਦੇ ਜੀ ਅੱਜ ਦੇ ਪੈਨਲਾਂ ਦੀ। ਕੱਲ੍ਹ ਪਰਸੋਂ ਆਪਣੇ ਗੁਆਂਢ ਹੀ ਇੱਕ ਪੈਨਲ ਲੱਗਿਆ, ਉਹਨਾਂ ਨੇ ਲਵਾਏ ਆ ਲੂਮੀਨਸ ਕੰਪਨੀ ਦੇ ਪੈਨਲ ਅਤੇ ਸਟਾਰਟਰ ਤਾਂ ਆਮ ਹੀ ਜਿਹੜੇ ਸਵਰਾਜ ਦੇ ਆਉਂਦੇ ਆ, ਇਹੀ ਲਾਇਆ। ਇਹ ਮਹਿੰਗੇ ਹੁੰਦੇ ਆ, ਆਮ ਮੋਟਰਾਂ ਦੇ ਸਟਾਰਟਰਾਂ ਨਾਲੋਂ ਇਹਨਾਂ ਦੀ ਕੀਮਤ ਜ਼ਿਆਦਾ ਹੁੰਦੀ ਆ। ਅਤੇ ਇਹ ਕਿਉਂਕਿ ਕਨਵਰਟ ਕਰਦੇ ਨਾ ਬਿਜਲੀ ਨੂੰ ਉਹ 'ਚ ਦੂਜੀ 'ਚ, ਡੀ ਸੀ ਤੋਂ ਏ ਸੀ, ਏ ਸੀ ਉਹ ਏ ਸੀ ਤੋਂ ਡੀ ਸੀ, ਉਹ ਸਿਸਟਮ ਹੈ ਇਹਨਾਂ ਦਾ ਸਟਾਰਟਰਾਂ ਦੇ ਵਿੱਚ ਹੁੰਦਾ। ਅਤੇ ਉਹ ਉਹ ਜਿਹੜਾ ਪੈਨਲ ਲੱਗਿਆ ਅੱਜ ਦੀ ਡੇਟ ਦੇ ਵਿੱਚ ਇੱਕ ਲੱਖ ਅਤੇ ਪੰਜ ਕੁ ਹਜ਼ਾਰ ਰੁਪਈਏ 'ਚ ਸਣੇ moter, ਸਣੇ ਫਿਟਿੰਗ, ਪੈਨਲ ਸਾਰਾ ਕੁਛ ਉਹ ਲਾ ਕੇ ਗਏ ਆ ਇੱਕ ਲੱਖ ਪੰਜ ਕੁ ਹਜ਼ਾਰ 'ਚ, ਜਿਹਦੇ ਵਿੱਚ ਆਪਾਂ ਉਹਨਾਂ ਨੂੰ ਜਿੱਥੇ ਉਹਨਾਂ ਨੇ ਪੈਨਲ ਫਿੱਟ ਕਰਨਾ ਉਹ ਜਗ੍ਹਾ ਤਿਆਰ ਕਰਕੇ ਦੇਣੀ ਆ, ਜਿਹੜੇ ਗੱਟੇ ਸੀਮੈਂਟ ਦੇ ਲੱਗਣਗੇ ਉਹ ਤਿਆਰ ਕਰਕੇ ਦੇਣੇ ਆ, ਅਤੇ ਇੱਕ ਦੋ ਕਮੀਆਂ ਜਿਹੜੀਆਂ ਹੁੰਦੀਆਂ ਉਹ ਆਪਾਂ ਉਹਨਾਂ ਨੂੰ ਕੱਢ ਕੇ ਦੇਣੀਆਂ ਨੇ। ਬਾਕੀ ਫਿਟਿੰਗ ਉਹਨਾਂ ਨੇ ਕਰਕੇ ਜਾਣੀ ਆ। ਅੱਜ ਦੇ ਸਮੇਂ ਦੀ ਜਿਹੜੀ ਤਕਨੀਕ ਆ ਉਹ ਇਹਨਾਂ ਨਾਲੋਂ ਵੱਖਰੀ ਆ, ਉਹਨਾਂ ਦੇ ਲੋਕ ਵੱਖਰੇ ਆ, ਉਹਨਾਂ ਦਾ ਸਕੰਜਾ ਵੱਖਰਾ ਗਾ, ਉਹਨਾਂ ਦੀਆਂ ਸਾਰੀਆਂ ਚੀਜ਼ਾਂ ਇਹਨਾਂ ਨਾਲੋਂ ਵੱਖਰੀਆਂ ਗੀਆਂ। ਅਤੇ ਇਹ ਪੈਨਲ ਵੀ ਚੰਗੇ ਆ, ਜਿਹੜੇ ਅੱਜ ਦੇ ਪੈਨਲ ਆ ਉਹ ਇਹਨਾਂ ਨਾਲੋਂ ਥੋੜ੍ਹੇ ਜਿਹੇ ਵੱਡੇ ਆ, ਸਾਈਜ਼ 'ਚ ਵੀ ਵੱਡੇ ਆ ਅਤੇ ਉਹ ਮਤਲਬ ਵਾਟ 'ਚ ਵੀ ਵੱਡੇ ਆ। ਉਹ ਤਿੰਨ ਸੌ ਚਾਲੀ, ਤਿੰਨ ਸੌ ਪੰਤਾਲੀ ਵਾਟ ਦੇ ਆਉਂਦੇ ਆ, ਅਤੇ ਜਿਹੜੇ ਇਹ ਪੈਨਲ ਆ ਇਹ ਤਿੰਨ ਸੌ ਤੀਹ, ਤਿੰਨ ਸੌ ਪੈਂਤੀ ਇੱਦਾਂ ਇੱਦਾਂ ਦੇ ਆ। ਅਤੇ ਇਹਦੇ ਕਨੈਕਸ਼ਨ ਵਗੈਰਾ ਤਾਂ ਅਸੀਂ ਆਪ ਹੀ ਕਰ ਲੈਂਦੇ ਹਾਂ, ਬਾਕੀ ਹੌਲੀ ਹੌਲੀ ਜਿਹੜਾ ਬੰਦਾ ਲਵਾਉਂਦਾ ਉਹਨੂੰ ਹੌਲੀ ਹੌਲੀ ਉਵੇਂ ਉਵੇਂ ਹਿਸਾਬ ਆ ਜਾਂਦਾ। ਅਤੇ ਹੁਣ ਤਕਰੀਬਨ ਸਮਾਂ ਹੈਗਾ ਜੀ ਆਪਣਾ ਅੱਠ ਕੁ ਦੇ ਆਸੇ ਪਾਸੇ ਆ, ਅੱਠ ਤੋਂ ਘੱਟ ਆ। ਅਤੇ ਅੱਜ ਬੱਦਲਵਾਈ ਵੀ ਹੈਗੀ ਆ, ਮੌਸਮ ਸਾਫ਼ ਨਹੀਂ ਗਾ ਜਿਹੜੇ ਸਮੇਂ ਆਪਾਂ ਵੀਡੀਓ ਬਣਾ ਰਹੇ ਹਾਂ। ਅਤੇ ਤੁਹਾਨੂੰ ਮੈਂ ਪਾਣੀ ਦਿਖਾ ਦਿੰਦਾ ਕਿੰਨਾ ਕੁ ਕੱਢੀ ਜਾਂਦੇ ਆ। ਤਿੰਨ ਤਿੰਨ ਦੀ moter ਆ ਇਹ, ਆਮ ਜਿਹੜੀ moter ਹੁੰਦੀ ਆ, ਅਤੇ ਆ ਇੰਨਾ ਕੁ ਪਾਣੀ ਇਹ moter ਕੱਢੀ ਹੋ ਜਾਂਦੀ ਆ। ਤੁਹਾਨੂੰ ਮੈਂ ਦਿਖਾਉਣਾ, ਇੱਕ ਮਿੰਟ। ਅੱਠ ਕੁ ਵਜੇ ਦਾ ਸਮਾਂ, ਇੰਨਾ ਪਾਣੀ ਇਹ ਕੱਢੀ ਜਾਂਦੀ ਹੈ। ਇਹਨੇ ਜਿਵੇਂ ਜਿਵੇਂ ਧੁੱਪ ਚੜ੍ਹਨੀ ਆ ਉਵੇਂ ਉਵੇਂ ਪਾਣੀ ਇਹਦਾ ਵੱਧ ਜਾਣਾ, ਅਤੇ ਸਾਡੇ ਇੱਕ moter ਨਾਲ ਤਿੰਨ ਕਿੱਲੇ ਵਾਹਣ ਪਲ ਜਾਂਦਾ ਵਧੀਆ ਤਰੀਕੇ ਨਾਲ। ਕੋਈ ਜਨਰੇਟਰ ਚਲਾਉਣ ਦੀ ਲੋੜ ਨਹੀਂ ਪੈਂਦੀ ਝੋਨਾ ਲਾਉਣ ਵੇਲੇ, ਅਤੇ ਦਿਨੇ ਦਿਨੇ ਇਹਨੇ ਚੱਲਣਾ, ਰਾਤ ਨੂੰ ਸਿਰ ਖਪਾਈ ਹੈ ਨਹੀਂ, ਲਾਈਟ ਆਉਣ ਦਾ ਫਿਕਰ ਹੈ ਨਹੀਂ। ਉੱਧਰ ਕਣਕਾਂ ਵੇਲੇ, ਜਦੋਂ ਕਣਕਾਂ ਵੇਲੇ ਲਾਈਟ ਕੱਟਦੇ, ਕਣਕਾਂ ਆਪਣੀਆਂ ਪੱਕੀਆਂ ਹੁੰਦੀਆਂ, ਉਦੋਂ ਵੀ ਆਪਣਾ ਵਧੀਆ ਸਰਦਾ, ਕਿਉਂਕਿ ਲਾਈਟ ਬਹੁਤ ਹੁੰਦੀ ਆਪਣੇ ਕੋਲੇ, ਪੱਠੇ ਪੁੱਠੇ ਲਾਉਣੇ ਸੌਖੇ ਆ। ਨਹੀਂ ਤਾਂ ਜਨਰੇਟਰ ਚਲਾਉਣੇ ਪੈਂਦੇ ਆ, ਲਾਈਟ ਆਉਂਦੀ ਨਹੀਂ ਉਦੋਂ, ਕਿਉਂਕਿ ਕਣਕਾਂ ਨੂੰ ਅੱਗ ਲੱਗਣ ਦਾ ਖਤਰਾ ਹੁੰਦਾ। ਕੋਈ ਹਨੇਰੀ ਆ ਗਈ, ਕੋਈ ਮੀਂਹ ਆ ਗਿਆ, ਦੋ ਦਿਨ ਫਾਲਟ ਪੈ ਗਿਆ, ਉਹ ਚੀਜ਼ ਦਾ ਵੀ ਖਤਰਾ ਆਪਾਂ ਨੂੰ ਹੈ ਨਹੀਂ ਗਾ, ਕਿਉਂਕਿ ਇਹਨੇ ਚੱਲ ਹੀ ਪੈਣਾ। ਇਹਦੀ ਕੋਈ ਸੰਭਾਲ ਨਹੀਂ ਗੀ, ਇੱਕ ਵਾਰੀ ਫਿੱਟ ਕਰ ਦੇਣੇ ਆ। ਕੋਈ ਇਹਨਾਂ 'ਤੇ ਇੱਕ ਵੀਰ ਦਾ ਕਮੈਂਟ ਵੀ ਆਇਆ ਸੀ ਵੀ ਧੂੜ ਮਿੱਟੀ ਪੈ ਜਾਂਦੀ, ਸਾਫ਼ ਕਰਦੇ ਔਖੇ ਆ। ਕੋਈ ਸਾਫ਼ ਕਰਨੇ ਨਹੀਂ ਔਖੇ ਇਹ ਇਹ ਇਹਨਾਂ ਨੂੰ ਸਾਫ਼ ਕਰੋ ਨਾ ਕਰੋ, ਧੂੜ ਮਿੱਟੀ ਜਿੰਨੀ ਮਰਜ਼ੀ ਇਹਨਾਂ 'ਤੇ, ਇਹਨਾਂ ਨੇ ਓਨੀ ਵੋਲਟੇਜ ਹੀ ਦੇਣੀ ਆ ਆਪਾਂ ਨੂੰ, ਮਤਲਬ ਓਨਾ ਕਰੰਟ ਇਹਨਾਂ ਨੇ ਦੇ ਹੀ ਦੇਣਾ ਜਿੰਨਾ ਇਹਨਾਂ ਦਾ ਬਣਦਾ ਇਹਨਾਂ ਨੇ ਕੱਢਣਾ। ਸਾਨੂੰ ਤਾਂ ਠੀਕ ਲੱਗਿਆ ਕੰਮ, ਅਤੇ ਬਾਕੀ ਭਾਈ ਹਰੇਕ ਬੰਦੇ ਦੀ ਆਪੋ ਆਪੋ ਆਪਣੀ ਸੋਚ ਆ। ਪੰਜ ਐਚ ਪੀ ਦਾ ਲਵਾ ਲਓ, ਉਹ ਇੱਦੂ ਜ਼ਿਆਦਾ ਪਾਣੀ ਕੱਢੂਗਾ, ਚਾਰ ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਕੱਢੂਗਾ ਉਹ। ਅਤੇ ਜੇ ਇਹ ਲਵਾਉਣਾ ਤਾਂ ਇਹ ਆਪਦੇ ਵਾਹਣ ਦੇ ਅਕੋਰਡਿੰਗ, ਆਪਦੇ ਬੋਰ ਦੇ ਪਾਣੀ ਦੇ ਅਕੋਰਡਿੰਗ ਲਵਾ ਸਕਦੇ ਹੋ ਤੁਸੀਂ।
ਅਤੇ ਇਹਦੇ ਬਾਰੇ ਕੋਈ ਹੋਰ ਜਾਣਕਾਰੀ ਹੋਵੇ, ਲੈਣੀ ਹੋਵੇ ਤਾਂ ਮੈਂ ਅਗਲੀ ਵੀਡੀਓ 'ਚ ਦੱਸ ਦੂੰਗਾ, ਤੁਸੀਂ ਕਮੈਂਟ ਕਰ ਸਕਦੇ ਹੋ। ਅਤੇ ਸਾਰੇ ਜਣੇ ਵੀਡੀਓ ਪੂਰੀ ਦੇਖਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਸ਼ੇਅਰ ਸਾਰਾ ਕੁਛ, ਅਤੇ ਹੌਲੀ ਹੌਲੀ ਚੈਨਲ ਨੂੰ ਗਰੋ ਕਰੀਏ ਆਪਾਂ। ਜਿਉਂਦੇ ਵਸਦੇ ਰਹੋ ਜੀ। ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਮੈਨੂੰ ਕਮੈਂਟ 'ਚ ਦੱਸ ਦਿਓ, ਕਿਸੇ ਅਗਲੀ ਵੀਡੀਓ 'ਚ ਉਹ ਵੀ ਆਪਾਂ ਐਡ ਕਰ ਦਿਆਂਗੇ। ਧੰਨਵਾਦ ਜੀ ਸਾਰਿਆਂ ਦਾ, ਜਿਉਂਦੇ ਵਸਦੇ ਰਹੋ।